ਹਾਂਜੀ ਦੋਸਤੋ, ਤਾਂ ਜਿੰਨਾ ਵੀ ਬੱਚਿਆਂ ਨੇ Punjab Police Constable ਦਾ 2025 ਦਾ ਪੇਪਰ ਦਿੱਤਾ ਸੀ ਤੇ ਟਰਾਇਲ ਕਲੀਅਰ ਕੀਤਾ ਸੀ, ਤਾਂ ਉਹਨਾਂ ਲਈ ਅੱਜ ਇੱਕ ਬਹੁਤ ਇੰਪੋਰਟੈਂਟ ਨਿਊਜ਼ ਹੈ ਕਿ Punjab Police Constable 2025 ਦੀ ਡਾਕੂਮੈਂਟ ਵੈਰੀਫਿਕੇਸ਼ਨ ਦੀ ਕੱਟ ਆਫ ਆਊਟ ਹੋ ਚੁੱਕੀ ਹੈ। ਤਾਂ ਜਿੰਨਾ ਵੀ ਬੱਚਿਆਂ ਨੇ 2025 ਦੇ ਵਿੱਚ ਪੇਪਰ ਦਿੱਤਾ ਸੀ, ਤਾਂ ਉਹ ਕੱਟ ਆਫ ਕੀ ਹੈ, ਤਾਂ ਇਹਦੇ ਬਾਰੇ ਮੈਂ ਇੱਕ ਵਾਰੀ ਤੁਹਾਨੂੰ ਸਾਰੇ ਬੱਚਿਆਂ ਨੂੰ ਦੱਸ ਦਿੰਦਾ। category wise cut off ਹੈ। ਸਭ ਤੋਂ ਪਹਿਲਾਂ ਬੈਕਵਰਡ ਕਲਾਸਿਸ ਯਾਨੀ ਕਿ BC ਦੀ ਜੋ ਮੇਲ ਕੱਟ ਆਫ ਹੈ 83 ਹੈ ਜੀ। ਫੀਮੇਲ ਜੋ ਕੱਟ ਆਫ ਗਈ ਹੈ 77 ਗਈ ਹੈ। EWS ਦੀ ਅਗਰ ਆਪਾਂ ਗੱਲ ਕਰੀਏ ਤਾਂ ਮੇਲ ਕੱਟ ਆਫ ਕਿੰਨੀ ਹੈ? 80 ਹੈ ਤੇ ਫੀਮੇਲ ਦੀ ਕੱਟ ਆਫ ਕਿੰਨੀ ਹੈ? 72 ਹੈ। ਐਕਸ ਸਰਵਿਸਮੈਨ ਜੋ ਜਨਰਲ ਕੈਟੇਗਰੀ ਦੇ ਸੀ ਪੰਜਾਬ ਦੇ ਵਿੱਚ, ਉਹਨਾਂ ਦੀ ਜੋ ਕੱਟ ਆਫ ਗਈ ਹੈ ਜੀ 64 ਹੈ। ਐਕਸ ਸਰਵਿਸਮੈਨ ਬੈਕਵਰਡ ਕਲਾਸਿਸ ਦੇ ਉਹਨਾਂ ਦੀ ਕੱਟ ਆਫ ਕਿੰਨੀ ਗਈ ਹੈ? 63 ਹੈ। ਐਕਸ ਸਰਵਿਸਮੈਨ SC ਉਹਨਾਂ ਦੀ ਕੱਟ ਆਫ ਗਈ ਹੈ ਜੀ ਮੇਲ ਦੀ 54। ਐਕਸ ਸਰਵਿਸਮੈਨ RO ਦੀ ਜੋ ਕੱਟ ਆਫ ਗਈ ਹੈ ਮੇਲ ਦੀ 62 ਗਈ ਹੈ। ਜਨਰਲ ਦੀ ਜੋ ਕੱਟ ਆਫ ਗਈ ਹੈ ਜੀ 85 ਗਈ ਹੈ ਮੇਲ ਦੀ ਤੇ 80 ਗਈ ਹੈ ਜੀ ਫੀਮੇਲ ਦੀ। ਐਸਸੀ ਦੀ ਜੋ ਕੱਟ ਆਫ ਗਈ ਹੈ MB ਦੀ, ਐਸਸੀ MB ਦੀ ਜੋ ਕੱਟ ਆਫ ਗਈ ਹੈ, ਮੇਲ ਦੀ ਜੋ ਕੱਟ ਆਫ ਗਈ ਹੈ ਜੀ 77 ਗਈ ਹੈ ਤੇ ਫੀਮੇਲ ਦੀ ਜੋ ਕੱਟ ਆਫ ਗਈ ਹੈ 73 ਗਈ ਹੈ। ਉਸ ਤੋਂ ਇਲਾਵਾ ਐਸਸੀ RO ਦੀ ਜੋ ਕੱਟ ਆਫ ਗਈ ਹੈ ਮੇਲ ਦੀ 83 ਗਈ ਹੈ ਤੇ ਫੀਮੇਲ ਦੀ ਜੋ ਕੱਟ ਆਫ ਗਈ ਹੈ ਉਹ 76 ਹੈ। ਉਸ ਤੋਂ ਬਾਅਦ ਜੋ ਫਰੀਡਮ ਫਾਈਟਰ ਦੀ ਜੋ ਕੱਟ ਆਫ ਗਈ ਹੈ ਮੇਲ ਦੀ ਗਈ ਹੈ ਜੀ 40 ਤੇ ਫੀਮੇਲ ਦੀ ਗਈ ਹੈ ਜੀ 48। ਲਾਸਟ ਜੋ ਵਾਰਡਸ ਆਫ ਪੁਲਿਸ ਪਰਸਨਲ ਦੀ ਜੋ ਕੱਟ ਆਫ ਗਈ ਹੈ ਮੇਲ ਦੀ ਉਹ 40 ਗਈ ਹੈ ਤੇ ਫੀਮੇਲ ਦੀ ਕਿੰਨੀ ਗਈ ਹੈ? 43 ਗਈ ਹੈ। ਤਾਂ ਜਿੰਨਾ ਵੀ ਬੱਚਿਆਂ ਨੇ ਫਿਜ਼ੀਕਲ ਟਰਾਇਲ ਕਲੀਅਰ ਕੀਤਾ ਸੀ, ਤਾਂ ਉਹਨਾਂ ਲਈ ਇਹ ਕੱਟ ਆਫ ਆਈ ਹੈ ਡਾਕੂਮੈਂਟ ਵੈਰੀਫਿਕੇਸ਼ਨ ਦੀ। ਤਾਂ ਤੁਸੀਂ ਇੱਕ ਵਾਰੀ ਇਸ ਲਿਸਟ ਨੂੰ ਚੈੱਕ ਕਰ ਲਿਓ। Thank you so much.